ਮਨਦੀਪ ਰਿੰਪੀ ਦੇ ਨਾਵਲ ਜ਼ਿੰਦਗੀ ਪਰਤ ਆਈ ਦੀ ਅਗਲੀ ਕੜੀ। ਕਈ ਵਾਰ ਮਨੁੱਖ ਦਾ ਮਨ ਇੰਨਾ ਤਪਦਾ ਕਿ ਉਸ ਦੇ ਤਾਪ ਅੰਦਰ ਉਸ ਦੀਆਂ ਖਾਹਿਸ਼ਾਂ, ਸੁਪਨੇ, ਸੋਚਾਂ, ਤਾਂਘਾਂ, ਜਜ਼ਬਾਤ ਸਭ ਕੁਝ ਉਸ ਨੂੰ ਖਤਮ ਹੁੰਦਾ ਮਹਿਸੂਸ ਹੁੰਦਾ। ਇੰਜ ਲੱਗਦਾ ਹੈ ਜਿਵੇਂ ਜ਼ਿੰਦਗੀ ਇੱਕ ਖਲਾਅ ਤੇ ਆ ਕੇ ਰੁਕ ਜਿਹੀ ਗਈ ਹੈ, ਚਾਰੇ ਪਾਸੇ ਖਲਾਅ ਹੀ ਖਲਾਅ ਹੈ। ਮੈਨੂੰ ਵੀ ਕਦੇ-ਕਦੇ ਇੰਜ ਹੀ ਮਹਿਸੂਸ ਹੁੰਦਾ, ਪਰ ਮੈਂ ਜਦੋਂ ਵੀ ਆਪਣੇ ਪਰਿਵਾਰ ਬਾਰੇ ਸੋਚਦੀ, ਉਸ ਖਲਾਅ, ਉਸ ਤਪਸ਼ ਵਿੱਚੋਂ ਵੀ ਕੁਝ ਲੱਭਣ ਦਾ ਯਤਨ ਕਰਦੀ। ਮੈਂ ਆਪਣੇ ਸੁਪਨਿਆਂ ਦੀ ਥਾਂ ਆਪਣੇ ਪਰਿਵਾਰ ਦੇ ਸੁਪਨਿਆਂ ਦੀ ਪੂਰਤੀ ਲਈ, ਉਹਨਾਂ ਦੀਆਂ ਖਾਹਿਸ਼ਾਂ ਲਈ, ਉਹਨਾਂ ਦੇ ਜਜ਼ਬਾਤਾਂ ਤੇ ਤਾਂਘਾਂ ਲਈ ਆਪਣੇ ਹੌਸਲੇ ਦੇ ਮੁਰਝਾਏ ਖੰਭ ਮੁੜ ਆਕਾਸ਼ ਵੱਲ ਉਡਾਰੀਆਂ ਭਰਨ ਲਈ ਤਿਆਰ ਕਰਦੀ। ਮੇਰੇ ਲਈ ਆਪਣੇ ਪਰਿਵਾਰ ਦੀਆਂ ਖੁਸ਼ੀਆਂ ਤੇ ਰੀਝਾਂ ਹੀ ਸਭ ਕੁਝ ਸਨ। ਜਦੋਂ ਮੈਂ ਖੁਸ਼ੀ ਬਾਰੇ ਸੋਚਦੀ, ਜਿਹੜੀ ਬੀਏ ਤੋਂ ਬਾਅਦ ਅੱਗੇ ਪੜ੍ਹਨਾ ਹੀ ਨਹੀਂ ਸੀ ਚਾਹੁੰਦੀ, ਉਦੋਂ ਮੇਰਾ ਮਨ ਮਸੋਸਿਆ ਜਿਹਾ ਹੋ ਜਾਂਦਾ, ਇਹ ਸੋਚ ਕੇ ਕਿ ਉਹਨੂੰ ਵਿੱਦਿਆ ਦਾ ਮਹੱਤਵ ਕਿਵੇਂ ਸਮਝਾਵਾਂ। ਸਾਰੇ ਸਮਝਾ ਸਮਝਾ ਕੇ ਹੰਭ ਗਏ, ਪਰ ਉਹਦੇ ਨਾ ਪੜ੍ਹਨ ਦੇ ਫੈਸਲੇ ਸਾਹਮਣੇ ਸਭ ਨੂੰ ਸਿਰ ਝੁਕਾਉਣਾ ਹੀ ਪਿਆ। ਮੈਂ ਚਾਹੁੰਦੀ ਸਾਂ ਕਿ ਖੁਸ਼ੀ ਵੀ ਮੇਰੇ ਅਤੇ ਗੁਰਬਾਜ਼ ਵਾਂਗੂ ਆਪਣੇ ਪੈਰਾਂ ਤੇ ਖੜ੍ਹੀ ਹੋਵੇ, ਤਾਂ ਕਿ ਭਵਿੱਖ ਵਿੱਚ ਉਹਨੂੰ ਕਿਸੇ ਦੇ ਹੱਥਾਂ ਵੱਲ ਨਾ ਝਾਕਣਾ ਪਵੇ। ਇਸ ਲਈ ਮੈਂ ਬੜੀ ਮੁਸ਼ਕਲ ਨਾਲ ਖੁਸ਼ੀ ਨੂੰ ਔਖੇ ਸੌਖੇ ਕੰਪਿਊਟਰ ਸੈਂਟਰ ਵਿੱਚ ਕੰਪਿਊਟਰ ਸਿੱਖਣ ਲਈ ਮਨਾ ਕੇ ਸਾਹ ਲਿਆ। ਪਹਿਲਾਂ ਪਹਿਲਾਂ ਤਾਂ ਖੁਸ਼ੀ ਮਸਾਂ ਹੀ ਅਣਮਨੇ ਜਿਹੇ ਮਨ ਨਾਲ ਕੰਪਿਊਟਰ ਸੈਂਟਰ ਤੇ ਜਾਣਾ ਮੰਨੀ, ਪਰ ਹੌਲੀ-ਹੌਲੀ ਉਹਨੂੰ ਸੈਂਟਰ ਤੇ ਜਾਣਾ ਚੰਗਾ ਲੱਗਣ ਲੱਗਿਆ। ਹੁਣ ਤਾਂ ਉਹ ਘਰ ਵਿੱਚ ਵੀ ਹਰ ਵੇਲੇ ਕੰਪਿਊਟਰ ਸੈਂਟਰ ਦੀਆਂ ਗੱਲਾਂ ਹੀ ਛੇੜੀ ਰੱਖਦੀ। ਮੈਂ ਖੁਸ਼ ਸਾਂ ਵੇਖ ਕੇ ਕਿ ਮੇਰਾ ਖੁਸ਼ੀ ਲਈ ਕੀਤਾ ਫੈਸਲਾ ਖੁਸ਼ੀ ਲਈ ਖੁਸ਼ੀ ਦਾ ਸਬਬ ਬਣਿਆ। ਨਹੀਂ, ਪਹਿਲਾਂ ਤਾਂ ਖੁਸ਼ੀ ਡੈਡੀ ਜੀ ਬਾਰੇ ਸੋਚ-ਸੋਚ ਕੇ ਮੁਰਝਾਈ ਜਿਹੀ ਹੋ ਗਈ ਸੀ, ਪਰ ਇੱਕ ਦਿਨ ਖੁਸ਼ੀ ਦੀਆਂ ਫੋਨ ਤੇ ਹੋ ਰਹੀਆਂ ਗੱਲਾਂ ਸੁਣ ਮੇਰਾ ਮੱਥਾ ਠਣਕਿਆ। ਮੇਰੇ ਮਨ ਵਿੱਚ ਅਜੀਬ ਜਿਹੀ ਹਲਚਲ ਹੋਣ ਲੱਗੀ। ਖੁਸ਼ੀ ਦਾ ਗੱਲ ਕਰਦੇ ਕਰਦੇ ਅਚਾਨਕ ਚੁੱਪ ਹੋ ਜਾਣਾ ਜਾਂ ਫਿਰ ਬਹੁਤ ਧੀਮੇ ਧੀਮੇ ਸੁਰ ਵਿੱਚ ਡਰਦੇ ਡਰਦੇ ਬੋਲਣਾ, ਤਾਂ ਕਿ ਕਿਸੇ ਦੇ ਕੰਨੀਂ ਕੋਈ ਗੱਲ ਨਾ ਪੈ ਜਾਵੇ, ਵਰਗੇ ਵਤੀਰੇ ਨੇ ਮੇਰੇ ਮਨ ਅੰਦਰ ਸ਼ੱਕ ਦੀਆਂ ਲਕੀਰਾਂ ਵਾਹ ਦਿੱਤੀਆਂ, ਕਿਉਂਕਿ ਖੁਸ਼ੀ ਉਮਰ ਦੇ ਜਿਸ ਪੜਾਅ ਤੇ ਖੜ੍ਹੀ ਸੀ, ਅਜਿਹੀ ਅੱਲ੍ਹੜ ਉਮਰ ਵਿੱਚ ਕਾਹਲੀ ਨਾਲ ਲਏ ਫੈਸਲੇ ਜ਼ਿੰਦਗੀ ਦੇ ਰਾਹ ਬਦਲ ਦਿੰਦੇ। ਮੈਂ ਅਜੀਬ ਜਿਹੇ ਦੁਰਾਹੇ ਤੇ ਖੜ੍ਹੀ ਸਾਂ। ਨਾ ਤਾਂ ਬੇਬੇ ਨਾਲ ਇਸ ਬਾਬਤ ਕੋਈ ਗੱਲ ਕਰਨਾ ਚਾਹੁੰਦੀ ਸੀ ਤੇ ਨਾ ਹੀ ਆਪਣੀ ਮਾਂ ਕੁਲਜੀਤ ਨੂੰ ਫਿਕਰਾਂ ਦੇ ਹਨੇਰੇ ਵੱਲ ਧੱਕਣਾ ਚਾਹੁੰਦੀ ਸੀ। ਦਿਲ ਹੌਲਾ ਕਰਦੀ ਤਾਂ ਕਿਹਦੇ ਕੋਲ? ਮੇਰੀ ਰੂਹ 24 ਘੰਟੇ ਕੀ ਠੀਕ ਕੀ ਗਲਤ ਵਰਗੀਆਂ ਸੋਚਾਂ ਵਿੱਚ ਗੁੰਨੀ ਰਹਿੰਦੀ। ਮੈਂ ਸੋਚਣ ਲੱਗਦੀ ਕਿ ਜੇਕਰ ਅੱਜ ਡੈਡੀ ਜੀ ਦੀਆਂ ਅਸੀਸਾਂ ਭਰਿਆ ਹੱਥ ਸਿਰ ਤੇ ਹੁੰਦਾ ਤਾਂ ਗੱਲ ਹੀ ਕੁਝ ਹੋਰ ਹੁੰਦੀ।
ਮੈਨੂੰ ਖੁਸ਼ੀ ਲਈ ਲਿਆ ਮੇਰਾ ਫੈਸਲਾ ਸੂਈ ਵਾਂਗੂ ਚੁੱਭਣ ਲੱਗਿਆ, ਪਰ ਹੁਣ ਜਵਾਨ ਭੈਣ ਨੂੰ ਕਿਵੇਂ ਸਮਝਾਵਾਂ ਕਿ ਇਸ ਉਮਰ ਵਿੱਚ ਲਿਆ ਕੋਈ ਵੀ ਫੈਸਲਾ ਸਾਰੀ ਉਮਰ ਨੂੰ ਆਪਣੇ ਕਲਾਵੇ ਵਿੱਚ ਕੱਜ ਲੈਂਦਾ ਹੈ। ਇਸ ਕੱਚੀ ਉਮਰੇ ਜਿਸ ਰਾਹ ਤੇ ਬੰਦਾ ਇੱਕ ਵਾਰ ਤੁਰ ਪੈਂਦਾ, ਉਸ ਰਾਹ ਤੇ ਅੱਗੇ ਤਾਂ ਵਧਿਆ ਜਾ ਸਕਦਾ ਹੈ, ਪਰ ਪਿੱਛੇ ਮੁੜਨ ਵਾਲੇ ਸਾਰੇ ਰਾਹ, ਸਾਰੇ ਬੂਹੇ ਅਲੋਪ ਹੋ ਜਾਂਦੇ ਨੇ। ਮੈਨੂੰ ਡਰ ਲੱਗਦਾ ਕਿ ਖੁਸ਼ੀ ਕਿਧਰੇ ਕੋਈ ਗਲਤ ਰਾਹ ਨਾ ਚੁਣ ਬੈਠੇ। ਮੈਂ ਗੱਲਾਂ ਗੱਲਾਂ ਵਿੱਚ ਖੁਸ਼ੀ ਨੂੰ ਸਮਝਾਉਂਦੀ ਵੀ ਰਹਿੰਦੀ। ਮੇਰਾ ਧਿਆਨ ਹਰ ਵੇਲੇ ਖੁਸ਼ੀ ਵੱਲ ਲੱਗਿਆ ਰਹਿੰਦਾ। ਭਾਵੇਂ ਮੈਂ ਖੁਸ਼ੀ ਦੀ ਵੱਡੀ ਭੈਣ ਸਾਂ, ਪਰ ਮੈਨੂੰ ਖੁਸ਼ੀ ਦੀ ਫਿਕਰ ਆਪਣੀ ਮਾਂ ਨਾਲੋਂ ਘੱਟ ਨਹੀਂ ਸੀ। ਉਂਝ ਵੀ ਸਾਡੀ ਮਾਂ ਦੀ ਸਿਹਤ ਕਿਹੜਾ ਠੀਕ ਰਹਿੰਦੀ ਸੀ। ਜਦੋਂ ਦਾ ਸਾਡੇ ਸਿਰ ਤੋਂ ਪਿਓ ਦੀਆਂ ਸੀਸਾਂ ਭਰਿਆ ਹੱਥ ਉੱਠਿਆ, ਸਾਡੀ ਮਾਂ ਦਾ ਬੀਪੀ ਵੀ ਅਚਾਨਕ ਹੀ ਵੱਧ ਜਾਂਦਾ। ਬੀਪੀ ਤਾਂ ਆਪੇ ਵਧਣਾ ਜਦ ਸਾਰਾ ਦਿਨ ਸੋਚਾਂ ਦੀਆਂ ਤੰਦਾਂ ਫੜੀ ਰੱਖਣੀਆਂ। ਮੈਂ ਕਦੇ ਵੀ ਆਪਣੀ ਮਾਂ ਸਾਹਮਣੇ ਕੋਈ ਅਜਿਹੀ ਗੱਲ ਨਾ ਛੇੜਦੀ ਜਿਹਦੇ ਕਾਰਨ ਉਹ ਰਾਤ-ਰਾਤ ਭਰ ਪਾਸੇ ਮਾਰਦੀ ਰਹੇ। ਬੀਪੀ ਦੀ ਗੋਲੀ ਤਾਂ ਪੱਕੀ ਹੋ ਲੱਗ ਗਈ ਸੀ ਸਾਡੀ ਮਾਂ ਨੂੰ, ਤੇ ਹੁਣ ਉੱਪਰੋਂ ਡਾਕਟਰ ਨੇ ਖੰਡ ਤੋਂ ਵੀ ਮਨ੍ਹਾ ਕਰ ਦਿੱਤਾ। ਟੈਸਟ ਰਿਪੋਰਟਾਂ ਵਿੱਚ ਸ਼ੂਗਰ ਦੀ ਸ਼ਿਕਾਇਤ ਵੀ ਅੱਡੀਆਂ ਚੁੱਕਣ ਲੱਗ ਪਈ ਸੀ। ਸਿਆਣੇ ਨੇ ਸੱਚ ਹੀ ਕਿਹਾ ਕਿ ਬਿਮਾਰੀ ਹੋਰ ਪਤਾ ਨਹੀਂ ਕਿੰਨੀਆਂ ਕਿੰਨੀਆਂ ਬਿਮਾਰੀਆਂ ਨੂੰ ਨਾਲ ਲੈ ਖੜਦੀ ਹੈ। ਮੈਂ ਇੱਕ ਦਿਨ ਹੌਸਲਾ ਕਰ ਗੁਰਬਾਜ਼ ਨਾਲ ਖੁਸ਼ੀ ਦੇ ਮਨ 'ਚ ਉੱਠਦੇ ਵਲਵਲਿਆਂ ਦੀ ਸਾਂਝ ਪਾਈ ਤਾਂ ਕਿ ਅਸੀਂ ਦੋਵੇਂ ਮਿਲ ਕੇ ਆਪਣੀ ਭੈਣ ਦੇ ਮਨ ਅੰਦਰ ਉਪਜੇ ਗਲਤ ਤੂਫਾਨ ਨੂੰ ਸ਼ਾਂਤ ਕਰ ਸਕੀਏ। ਆਪਣੀ ਭੈਣ ਦੇ ਭਵਿੱਖ ਲਈ ਗੁਰਬਾਜ਼ ਵੀ ਮੇਰੇ ਵਾਂਗੂ ਚੁਕੰਨਾ ਹੋ ਗਿਆ। ਇੱਕ ਵਾਰ ਤਾਂ ਉਹ ਲੋਹ ਲਾਖਾ ਹੋ ਕਚੀਚੀਆਂ ਵੱਟਣ ਲੱਗਿਆ, ਪਰੰਤੂ ਭੈਣ ਦੇ ਮੋਹ ਸਾਹਮਣੇ ਛੇਤੀ ਹੀ ਪੰਘਰ ਗਿਆ। ਮੇਰਾ ਇਹ ਵੀ ਮੰਨਣਾ ਸੀ ਕਿ ਇੱਕ ਵਾਰ ਮੁੰਡਾ ਵੇਖ ਲਈਏ, ਬਿਨਾਂ ਵੇਖਿਆਂ ਬਿਨਾਂ ਪਰਖਿਆਂ ਕਿਸੇ ਬਾਰੇ ਮਾੜੀ ਰਾਏ ਕਾਇਮ ਕਰਨਾ ਵੀ ਕੋਈ ਸਿਆਣਪ ਨਹੀਂ। ਕੀ ਪਤਾ ਖੁਸ਼ੀ ਦੀਆਂ ਖੁਸ਼ੀਆਂ ਉਸ ਮੁੰਡੇ ਨਾਲ ਹੀ ਜੁੜੀਆਂ ਹੋਣ। ਇੱਕ ਵਾਰ ਵੇਖਣ ਵਿੱਚ ਵੀ ਕੋਈ ਹਰਜ਼ ਨਹੀਂ ਹੈ। ਜੇ ਹਾਣ ਮੇਲ ਹੋਇਆ ਤਾਂ ਆਪਾਂ ਕਾਹਨੂੰ ਅੜਿੱਕਾ ਬਣਨਾ। ਪਰ ਕਈ ਵਾਰੀ ਇਸ ਉਮਰੇ ਲਏ ਫੈਸਲੇ ਕੱਚੇ ਵੀ ਰਹਿ ਜਾਂਦੇ ਨੇ, ਇਸ ਲਈ ਪੁੱਛ ਪੜਤਾਲ ਨਾ ਕਰਨੀ ਵੀ ਠੀਕ ਨਹੀਂ ਸੀ। ਮੈਂ ਮੁੰਡੇ ਬਾਰੇ ਪੁੱਛਗਿੱਛ ਦੀ ਜ਼ਿੰਮੇਵਾਰੀ ਗੁਰਬਾਜ਼ ਨੂੰ ਸੰਭਾਲ ਦਿੱਤੀ। 2-4 ਦਿਨ ਦੀ ਭੱਜ ਦੌੜ ਤੋਂ ਬਾਅਦ ਗੁਰਬਾਜ਼ ਨੇ ਜੋ ਮੈਨੂੰ ਦੱਸਿਆ, ਉਹ ਸੁਣ ਮੈਨੂੰ ਆਪਣੇ ਪੈਰਾਂ ਥੱਲਿਓਂ ਜ਼ਮੀਨ ਖਿਸਕਦੀ ਮਹਿਸੂਸ ਹੋਈ। ਮੈਂ ਹੈਰਾਨੀ ਦੀਆਂ ਤੰਦਾਂ ਵਿੱਚ ਲਿਪਟ ਗਈ ਇਹ ਸੁਣ ਕੇ ਕਿ ਉਹ ਲੜਕਾ ਇੱਕ ਸਕੂਟਰ ਮਕੈਨਿਕ ਦਾ ਬੇਟਾ ਹੈ, ਪਰ ਬਹੁਤ ਵਿਗੜਿਆ ਹੋਇਆ, ਇੱਕ ਨੰਬਰ ਦਾ ਨਸ਼ੇੜੀ, ਜਿੱਥੋਂ ਘਰ ਦੇ ਵੀ ਬਹੁਤ ਤੰਗ ਪਰੇਸ਼ਾਨ ਹਨ। ਮੈਂ ਸੋਚਾਂ ਵਿੱਚ ਪੈ ਗਈ ਕਿ ਜੇਕਰ ਮੁੰਡਾ ਚੱਜ ਦਾ ਹੁੰਦਾ ਤਾਂ ਰਿਸ਼ਤਾ ਕਰਨ ਵਿੱਚ ਕੋਈ ਹਰਜ਼ ਵੀ ਨਹੀਂ ਸੀ, ਪਰ ਹੁਣ ਦੇਖ ਪਰਖ ਕੇ ਖੁਸ਼ੀ ਨੂੰ ਖੂਹ 'ਚ ਡਿੱਗਦੇ ਹੋਏ ਕਿਵੇਂ ਵੇਖਾਂ? ਮੈਂ ਤੇ ਗੁਰਬਾਜ਼ ਨੇ ਖੁਸ਼ੀ ਨਾਲ ਗੱਲ ਕਰਨ ਦਾ ਫੈਸਲਾ ਕੀਤਾ। ਜਦੋਂ ਮੈਂ ਸਾਰੀ ਸੱਚਾਈ ਖੁਸ਼ੀ ਸਾਹਮਣੇ ਖੋਲ੍ਹੀ, ਉਹ ਕੁਝ ਵੀ ਮੰਨਣ ਲਈ ਤਾਂ ਇੱਕ ਪਾਸੇ, ਉਸ ਲੜਕੇ ਬਾਰੇ ਕੁਝ ਸੁਣਨ ਲਈ ਵੀ ਤਿਆਰ ਨਹੀਂ ਸੀ। ਉਸ ਦੀਆਂ ਨਜ਼ਰਾਂ 'ਚ ਉਸ ਲੜਕੇ ਨੇ ਆਪਣਾ ਬਹੁਤ ਹੀ ਵਧੀਆ ਵਿਅਕਤੀਤਵ ਸਿਰਜਿਆ ਹੋਇਆ ਸੀ, ਜਿਸ ਨੂੰ ਪਲਾਂ 'ਚ ਤੋੜਨਾ ਮੁਸ਼ਕਲ ਸੀ। ਮੈਂ ਖੁਸ਼ੀ ਨੂੰ ਸਾਫ਼-ਸਾਫ਼ ਆਖ ਦਿੱਤਾ, ਉਸ ਲੜਕੇ ਨਾਲ ਤੇਰਾ ਵਿਆਹ ਕਦੇ ਨਹੀਂ ਹੋ ਸਕਦਾ। ਜਿਸ ਲੜਕੇ ਤੋਂ ਉਸ ਦਾ ਸਾਰਾ ਪਰਿਵਾਰ ਦੁਖੀ ਹੋਵੇ, ਉਹ ਤੈਨੂੰ ਸੁਖੀ ਕਿਵੇਂ ਰੱਖ ਸਕਦਾ? ਤੂੰ ਇੱਕ ਵਾਰ ਉਸ ਲੜਕੇ ਨੂੰ ਅਜ਼ਮਾ ਕੇ ਵੇਖ।
ਫਿਰ ਜਿਵੇਂ ਤੇਰੀ ਮਰਜ਼ੀ। ਸਾਡੇ ਤੇ ਭਰੋਸਾ ਰੱਖ, ਅਸੀਂ ਤੇਰੇ ਭੈਣ ਭਰਾ ਹਾਂ, ਤੇਰਾ ਮਾੜਾ ਕਦੇ ਨਹੀਂ ਸੋਚ ਸਕਦੇ। ਮੇਰੀ ਗੱਲ ਸੁਣ ਖੁਸ਼ੀ ਨੇ ਝੱਟ ਫੋਨ ਕੰਨ ਨੂੰ ਲਾ ਲਿਆ ਤੇ ਮੇਰੇ ਵੱਲ ਕੌੜਾ ਕੌੜਾ ਵੇਖਦੀ ਹੋਈ ਆਖਣ ਲੱਗੀ, ਹਰਪ੍ਰੀਤ, ਮੇਰੇ ਘਰ ਦੇ ਤੇਰੇ ਨਾਲ ਵਿਆਹ ਲਈ ਕਦੇ ਰਾਜ਼ੀ ਨਹੀਂ ਹੋਣਗੇ। ਉਹ ਮੇਰਾ ਵਿਆਹ ਕਿਤੇ ਹੋਰ ਕਰਨਾ ਚਾਹੁੰਦੇ ਨੇ। ਦੱਸ ਮੈਂ ਕੀ ਕਰਾਂ? ਖੁਸ਼ੀ ਨੇ ਜਾਣਬੁੱਝ ਕੇ ਫੋਨ ਸਪੀਕਰ ਤੇ ਕਰ ਦਿੱਤਾ। ਉਹ ਮੈਨੂੰ ਸੁਣਾਉਣਾ ਚਾਹੁੰਦੀ ਸੀ ਕਿ ਉਹ ਉਸ ਲੜਕੇ ਨੂੰ ਕਿੰਨਾ ਪਿਆਰ ਕਰਦੀ ਹੈ ਤੇ ਉਹ ਲੜਕਾ ਵੀ। ਹਰਪ੍ਰੀਤ ਬਿਨਾਂ ਕੁਝ ਸੋਚੇ ਸਮਝੇ, ਕੀ ਕਰਨਾ ਤੂੰ? ਏਦਾਂ ਕਰ, ਮੇਰੇ ਕੋਲ ਆ ਜਾ, ਆਪਾਂ ਘਰੋਂ ਭੱਜ ਚੱਲੀਏ। ਮੈਂ ਉਸ ਲੜਕੇ ਦੀ ਇਸ ਬੇਸਮਝੀ ਤੇ ਹੈਰਾਨ ਹੋ ਰਹੀ ਸਾਂ ਕਿ ਜ਼ਿੰਦਗੀ ਦਾ ਐਡਾ ਵੱਡਾ ਫੈਸਲਾ ਉਹ ਵੀ ਬਿਨਾਂ ਸੋਚੇ ਸਮਝੇ। ਹੁਣ ਮੈਂ ਖੁਸ਼ੀ ਦੇ ਚਿਹਰੇ ਨੂੰ ਪੜ੍ਹਨ ਦੀ ਕੋਸ਼ਿਸ਼ ਕਰ ਰਹੀ ਸਾਂ, ਜਦੋਂ ਕਿ ਗੁਰਬਾਜ਼ ਦਾ ਚਿਹਰਾ ਭਖ ਉੱਠਿਆ ਅਤੇ ਉਹਨੇ ਆਪਣੀਆਂ ਮੁੱਠੀਆਂ ਮੀਚ ਲਈਆਂ। ਉਹ ਕਚੀਚੀਆਂ ਵੱਟਣ ਲੱਗਿਆ, ਪਰ ਮੇਰੇ ਨਾਂਹ ਵਿੱਚ ਹਿਲਦੇ ਸਿਰ ਦੇ ਇਸ਼ਾਰੇ ਨੂੰ ਸਮਝ ਉਹ ਚੁੱਪ ਕਰ ਗਿਆ। ਹਰਪ੍ਰੀਤ ਦੀ ਗੱਲ ਸੁਣ ਖੁਸ਼ੀ ਵੀ ਹਾਂ ਵਿੱਚ ਸਿਰ ਮਾਰਨ ਲੱਗੀ। ਠੀਕ ਹੈ। ਹਰਪ੍ਰੀਤ ਗੱਲ ਅੱਗੇ ਤੋਰਦਿਆਂ ਆਖਣ ਲੱਗਾ, ਗੱਲ ਸੁਣ, ਮੇਰੇ ਕੋਲ ਇਸ ਸਮੇਂ ਕੁਝ ਨਹੀਂ। ਤੂੰ ਆਪਣੇ ਘਰੋਂ ਥੋੜ੍ਹੇ ਬਹੁਤੇ ਰੁਪਈਆਂ ਦਾ ਇੰਤਜ਼ਾਮ ਕਰਕੇ ਆਈਂ, ਤਾਂ ਹੀ ਆਪਾਂ ਕਿਧਰੇ ਦੂਰ ਜਾ ਕੇ ਆਪਣੀ ਦੁਨੀਆ ਵਸਾ ਸਕਾਂਗੇ। ਹਰਪ੍ਰੀਤ ਦੀ ਗੱਲ ਸੁਣ ਖੁਸ਼ੀ ਕੰਬ ਗਈ, ਕਿਉਂਕਿ ਉਸ ਨੂੰ ਉਮੀਦ ਨਹੀਂ ਸੀ ਹਰਪ੍ਰੀਤ ਤੋਂ ਇਸ ਤਰ੍ਹਾਂ ਦੀ। ਉਹਨੇ ਹਰਪ੍ਰੀਤ ਦਾ ਇਹ ਚਿਹਰਾ ਤਾਂ ਸੁਪਨੇ ਵਿੱਚ ਵੀ ਨਹੀਂ ਸੀ ਕਿਆਸਿਆ ਕਦੇ। ਮੈਂ ਕਿੱਥੋਂ ਰੁਪਏ ਲਿਆਵਾਂ? ਕੀ ਕਹਿ ਕੇ ਮੰਗਾਂ ਕਿਸੇ ਤੋਂ? ਮੇਰੇ ਕੋਲ ਵੀ ਕੁਝ ਨਹੀਂ ਹੈ। ਖੁਸ਼ੀ ਦੀਆਂ ਗੱਲਾਂ ਸੁਣ ਹਰਪ੍ਰੀਤ ਬੇਸ਼ਰਮਾਂ ਵਾਂਗੂ ਆਖਣ ਲੱਗਿਆ, ਆ ਤੁਹਾਡੇ ਘਰ ਗਹਿਣਾ ਗੱਟਾ ਤਾਂ ਹੋਣਾ ਹੀ ਆ, ਉਹੀ ਲਿਆ, ਉਹ ਵੇਚ ਕੇ ਕਿਸੇ ਤੋਂ ਵੀ ਪੈਸੇ ਮਿਲ ਜਾਣਗੇ। ਹਰਪ੍ਰੀਤ ਦੀਆਂ ਅਜਿਹੀਆਂ ਗੱਲਾਂ ਸੁਣ ਖੁਸ਼ੀ ਅੰਦਰੋਂ ਅੰਦਰੀ ਟੁੱਟ ਗਈ, ਕਿਉਂਕਿ ਉਸਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ ਕਿ ਹਰਪ੍ਰੀਤ ਉਹਨੂੰ ਘਰੋਂ ਭੱਜਣ ਤੇ ਗਹਿਣੇ ਚੋਰੀ ਕਰਨ ਦੀਆਂ ਕੋਝੀਆਂ ਸਲਾਹਾਂ ਵੀ ਦੇ ਸਕਦਾ ਹੈ। ਖੁਸ਼ੀ ਦੀਆਂ ਅੱਖਾਂ ਤੇ ਛਾਈ ਹੋਈ ਝੂਠੇ ਪਿਆਰ ਦੀ ਧੁੰਦ ਸਾਫ਼ ਹੁੰਦਿਆਂ ਦੇਰ ਨਾ ਲੱਗੀ। ਉਹ ਸਮਝ ਗਈ, ਜਿਸ ਇਨਸਾਨ ਨੂੰ ਕਿਸੇ ਦੀ ਇੱਜ਼ਤ ਪਿਆਰੀ ਨਹੀਂ, ਉਹ ਇਨਸਾਨ ਲਈ ਦੁਨੀਆ 'ਚ ਕੋਈ ਵੀ ਉਹਦਾ ਪਿਆਰਾ ਨਹੀਂ ਹੋ ਸਕਦਾ। ਉਹਦੇ ਮਨ 'ਚ ਉੱਗੇ ਝੂਠੇ ਪਿਆਰ ਦੇ ਭੁਲੇਖੇ ਛੇਤੀ ਹੀ ਦੂਰ ਹੋ ਗਏ। ਅਸੀਂ ਦੋਵੇਂ, ਮੈਂ ਤੇ ਗੁਰਬਾਜ਼, ਖੁਸ਼ੀ ਕੋਲ ਖੜ੍ਹੇ ਸਭ ਕੁਝ ਸੁਣ ਰਹੇ ਸਾਂ। ਖੁਸ਼ੀ ਦੀਆਂ ਅੱਖਾਂ 'ਚੋਂ ਲਗਾਤਾਰ ਵਹਿੰਦੇ ਅੱਥਰੂ ਉਸ ਦੇ ਮਨ ਨੂੰ ਹਲਕਾ ਕਰ ਰਹੇ ਸਨ। ਫੋਨ ਰੱਖ ਖੁਸ਼ੀ ਨੇ ਮੈਨੂੰ ਘੁੱਟ ਕੇ ਜੱਫੀ ਪਾ ਲਈ ਤੇ ਹਟਕੋਰੇ ਲੈਂਦੀ ਹੋਈ ਆਖਣ ਲੱਗੀ, ਦੀਦੀ, ਮੈਨੂੰ ਮਾਫ ਕਰ ਦਿਓ, ਉਹ ਸੱਚਮੁੱਚ ਹੀ ਮੇਰੇ ਲਾਇਕ ਨਹੀਂ। ਜਿਹਨੂੰ ਮੇਰੇ ਮਾਪਿਆਂ ਦੀ ਇੱਜ਼ਤ ਦੀ ਪਰਵਾਹ ਨਹੀਂ, ਉਹ ਕੱਲ੍ਹ ਨੂੰ ਮੇਰੀ ਇੱਜ਼ਤ ਕੀ ਕਰੇਗਾ? ਕਿੰਨੀ ਆਸਾਨੀ ਨਾਲ ਕਹਿ ਦਿੱਤਾ ਘਰੋਂ ਭੱਜ ਜਾ, ਬੇਸ਼ਰਮਾਂ ਵਾਂਗੂ ਕਹਿ ਦਿੱਤਾ ਗਹਿਣਾ ਗੱਟਾ ਚੋਰੀ ਕਰ ਲੈ। ਦੀਦੀ, ਅੱਜ ਤੋਂ ਬਾਅਦ ਮੈਂ ਉਸ ਇਨਸਾਨ ਨਾਲ ਕੋਈ ਰਿਸ਼ਤਾ ਨਹੀਂ ਰੱਖਾਂਗੀ। ਮੇਰੇ ਲਈ ਤੁਸੀਂ ਤੇ ਤੁਹਾਡਾ ਮਾਣ ਹੀ ਸਭ ਕੁਝ।
ਖੁਸ਼ੀ ਲਈ ਚੰਗੇ ਰਿਸ਼ਤੇ ਦੀ ਭਾਲ ਸ਼ੁਰੂ ਹੋ ਗਈ, ਪਰ ਬੇਬੇ ਨੂੰ ਇਹ ਗੱਲ ਉੱਕਾ ਚੰਗੀ ਨਾ ਲੱਗੀ ਕਿ ਵੱਡੀ ਦੇ ਹੁੰਦਿਆਂ ਛੋਟੀ ਦਾ ਸਾਕ। ਸਾਡੀ ਮਾਂ ਵੀ ਬੇਬੇ ਦੀ ਗੱਲ 'ਚ ਹਾਮੀ ਭਰਦੀ ਹੋਈ ਉਦਾਸੀ ਭਰੀ ਆਵਾਜ਼ ਵਿੱਚ ਆਖਦੀ, ਆ ਲੋਕੀ ਗੱਲਾਂ ਬਣਾਉਂਦਿਆਂ ਦੇਰ ਨਹੀਂ ਲਾਉਂਦੇ, ਸੋਚਣਗੇ ਕਿ ਖਬਰੇ ਕੀ ਨੁਕਸ ਆ ਵੱਡੀ, ਜਿਹੜਾ ਪਹਿਲਾਂ ਦੋ ਵਾਰ ਹੋਇਆ ਰਿਸ਼ਤਾ ਟੁੱਟਣ ਲੱਗਿਆਂ ਵੀ ਦੇਰ ਨਾ ਲੱਗੀ ਤੇ ਹੁਣ ਛੋਟੀ ਲਈ ਵਿਆਹ ਦੀਆਂ ਗੱਲਾਂ ਉੱਠ ਰਹੀਆਂ। ਵੱਡੀ ਦੇ ਵਿਆਹ ਦੀ ਉਮਰ ਹੱਥਾਂ ਵਿੱਚੋਂ ਰੇਤ ਵਾਂਗੂ ਕਿਰਦੀ ਜਾ ਰਹੀ ਹੈ, ਪਰ ਫੇਰ ਵੀ ਘਰੇ ਬਿਠਾਈ ਹੋਈ ਹੈ। ਆਖਰ ਕਦੋਂ ਤੱਕ ਅਸੀਂ ਤੈਨੂੰ ਘਰ ਬਿਠਾ ਕੇ ਰੱਖਾਂਗੇ ਧੀਏ? ਇੱਕ ਨਾ ਇੱਕ ਦਿਨ ਤਾਂ ਇਹ ਬਾਰ ਛੱਡਣਾ ਹੀ ਪੈਣਾ ਹੈ। ਅਕਸਰ ਮੈਂ ਦੋਹਾਂ ਦੀਆਂ ਗੱਲਾਂ ਅਣਸੁਣੀਆਂ ਕਰ ਗੁੰਮਸੁੰਮ ਬੈਠੀ ਰਹਿੰਦੀ, ਪਰ ਕਈ ਵਾਰ ਖਿਝ ਜਾਂਦੀ ਤੇ ਅੱਕ ਕੇ ਪੁੱਛਦੀ, ਤੁਹਾਨੂੰ ਆਪਣੀ ਧੀ ਨਾਲੋਂ ਲੋਕਾਂ ਦਾ ਫਿਕਰ ਜ਼ਿਆਦਾ? ਬੇਬੇ ਆਪਣੀਆਂ ਅੱਖਾਂ ਭਰ ਕੇ ਮੈਨੂੰ ਸਮਝਾਉਣ ਦੇ ਲਹਿਜੇ ਨਾਲ ਮੇਰੇ ਵੱਲ ਵੇਖਦੀ ਹੋਈ ਆਖਦੀ, ਧੀਏ, ਲੋਕਾਂ ਤੋਂ ਅਸੀਂ ਕੀ ਲੈਣਾ, ਸਾਡੀਆਂ ਖੁਸ਼ੀਆਂ ਤਾਂ ਤੁਹਾਡੇ ਨਾਲ ਹੈ। ਪਰ ਇਹ ਵੀ ਸੱਚ ਹੈ ਕਿ ਕੁਆਰੀਆਂ ਜਵਾਨ ਧੀਆਂ ਦੇ ਮਾਪਿਆਂ ਨੂੰ ਧੀਆਂ ਦਾ ਫਿਕਰ ਹਰ ਵੇਲੇ ਵੱਢ-ਵੱਢ ਕਾਲਜੇ ਨੂੰ ਖਾਂਦਾ ਹੈ। ਲੋਕੀ ਭਾਵੇਂ ਮੂੰਹੋਂ ਤਾਂ ਕੁਝ ਨਾ ਆਖਣ, ਪਰ ਉਹਨਾਂ ਦੀਆਂ ਅੱਖਾਂ 'ਚੋਂ ਝਾਕਦੇ ਪ੍ਰਸ਼ਨਾਂ ਨੂੰ ਮੈਂ ਚੰਗੀ ਤਰ੍ਹਾਂ ਪੜ੍ਹਨਾ ਜਾਣਦੀ ਹਾਂ। ਉਂਝ ਭਾਵੇਂ ਮੈਂ ਕਦੇ ਦੋ ਅੱਖਰ ਨਹੀਂ ਪੜ੍ਹੀ, ਪਰ ਵਕਤ ਦੇ ਨਾਲ-ਨਾਲ ਜ਼ਿੰਦਗੀ ਧੀਏ ਬਹੁਤ ਕੁਝ ਪੜ੍ਹਾ ਤੇ ਸਮਝਾ ਜਾਂਦੀ ਹੈ। ਇਸੇ ਲਈ ਡਰਦੀ ਹਾਂ ਕਿ ਕਿਧਰੇ ਇਸ ਦੋ ਮੂੰਹੀ ਦੁਨੀਆ ਦੇ ਤਾਹਣਿਆਂ ਨਾਲ ਸਾਡੀਆਂ ਖੁਸ਼ੀਆਂ ਕੁਤਰੀਆਂ ਨਾ ਜਾਣ। ਰੱਬ ਸਬੱਬੀ ਗੁਰਬਾਜ਼ ਨੂੰ ਉਹਨਾਂ ਦਿਨਾਂ ਵਿੱਚ ਹੀ ਉਸਦੇ ਦੋਸਤ ਮਨਪ੍ਰੀਤ ਨੇ ਆਪਣੀ ਮਾਸੀ ਦੇ ਮੁੰਡੇ ਸਤਿੰਦਰ ਲਈ ਕਿਸੇ ਕੁੜੀ ਦੀ ਦੱਸ ਪਾਉਣ ਲਈ ਆਖਿਆ। ਗੁਰਬਾਜ਼ ਸਤਿੰਦਰ ਨੂੰ ਪਹਿਲਾਂ ਦੋ ਚਾਰ ਵਾਰ ਮਿਲ ਚੁੱਕਿਆ ਸੀ, ਇਸ ਲਈ ਉਸ ਨਾਲ ਉਸ ਦੀ ਚੰਗੀ ਵਾਕਫੀਅਤ ਸੀ। ਸੁਭਾਅ ਪੱਖੋਂ ਵੀ ਤੇ ਚਾਲ ਚੱਲਣ ਪੱਖੋਂ ਵੀ ਗੁਰਬਾਜ਼ ਦੇ ਮਨ ਨੂੰ ਉਹ ਜਚ ਗਿਆ। ਭਾਵੇਂ ਗੁਰਬਾਜ਼ ਨੇ ਤਾਂ ਪਹਿਲਾਂ ਵੀ ਇੱਕ ਦੋ ਵਾਰੀ ਸੋਚਿਆ ਸੀ ਉਸ ਨਾਲ ਰਿਸ਼ਤਿਆਂ ਦੀ ਸਾਂਝ ਪਾਉਣ ਬਾਰੇ, ਪਰ ਉਹ ਹਮੇਸ਼ਾ ਇਹ ਸੋਚ ਕੇ ਚੁੱਪ ਕਰ ਜਾਂਦਾ ਕਿ ਕਿਧਰੇ ਸਤਿੰਦਰ ਦੇ ਇਨਕਾਰ ਨਾਲ ਉਹਨਾਂ ਦੀ ਨਿੱਘ ਭਰੀ ਦੋਸਤੀ ਠਰ ਕੇ ਸੁੰਗੜ ਨਾ ਜਾਵੇ। ਹੁਣ ਤਾਂ ਮਨਪ੍ਰੀਤ ਨੇ ਆਪ ਅੱਗੇ ਹੋ ਕੇ ਗੱਲ ਤੋਰੀ ਸੀ, ਇਸ ਲਈ ਜਦੋਂ ਗੁਰਬਾਜ਼ ਨੇ ਮੇਰੇ ਨਾਲ ਖੁਸ਼ੀ ਦੇ ਰਿਸ਼ਤੇ ਬਾਰੇ ਗੱਲ ਛੇੜੀ ਤਾਂ ਮੈਂ ਵੀ ਹਾਮੀ ਭਰਨ ਵਿੱਚ ਬਹੁਤੀ ਦੇਰ ਨਾ ਲਾਈ। ਮੇਰੀ ਹਾਮੀ ਤੇ ਘਰ ਵਿੱਚ ਉੱਠੀਆਂ ਥੋੜ੍ਹੀਆਂ ਬਹੁਤੀਆਂ ਤਕਰਾਰ ਦੀਆਂ ਲਹਿਰਾਂ ਤੋਂ ਬਾਅਦ ਮੇਰੀ ਮਾਂ ਕੁਲਜੀਤ ਤੇ ਬੇਬੇ ਬਖਸ਼ੀਸ਼ ਕੌਰ ਦੀ ਰਜ਼ਾਮੰਦੀ ਦੀ ਮੋਹਰ ਵੀ ਛੇਤੀ ਹੀ ਲੱਗ ਗਈ। ਹੁਣ ਸਾਰੀ ਗੱਲ ਖੁਸ਼ੀ ਦੀ ਹਾਮੀ ਤੇ ਅੜੀ ਸੀ। ਖੁਸ਼ੀ ਹਾਲੇ ਪਹਿਲਾਂ ਮਿਲੇ ਧੋਖੇ ਚੋਂ ਉੱਭਰ ਨਹੀਂ ਸੀ ਪਾ ਰਹੀ। ਉਹ ਚੁੱਪਚਾਪ ਆਪਣੇ ਕਮਰੇ ਵਿੱਚ ਬੈਠੀ ਰਹਿੰਦੀ। ਉਹਦਾ ਇੰਜ ਗੁੰਮ-ਸੁੰਮ ਰਹਿਣਾ ਸਾਡੀ ਮਾਂ ਤੇ ਬੇਬੇ ਨੂੰ ਬਹੁਤ ਰੜਕਦਾ। ਉਹ ਦੋਵੇਂ ਖੁਸ਼ੀ ਦੇ ਇਸ ਤਰ੍ਹਾਂ ਗੁੰਮਸੁੰਮ ਰਹਿਣ ਬਾਰੇ ਗੱਲੀਂ ਬਾਤੀਂ ਪੁੱਛਦੀਆਂ ਰਹਿੰਦੀਆਂ, ਪਰ ਅਕਸਰ ਖੁਸ਼ੀ ਦੇ ਮੂੰਹੋਂ ਸਿਰ ਦਰਦ ਦਾ ਬਹਾਨਾ ਸੁਣ ਉਹ ਦੋਵੇਂ ਜਣੀਆਂ ਅੰਦਰੋਂ ਅੰਦਰੀ ਖਪਦੀਆਂ ਹੋਈਆਂ ਚਾਹੁੰਦੇ ਹੋਏ ਵੀ ਕੁਝ ਨਾ ਆਖ ਪਾਉਂਦੀਆਂ।
ਜਦੋਂ ਮੈਂ ਖੁਸ਼ੀ ਨਾਲ ਰਿਸ਼ਤੇ ਦੀ ਗੱਲ ਸਾਂਝੀ ਕੀਤੀ ਤਾਂ ਖੁਸ਼ੀ ਮੂੰਹੋਂ ਕੁਝ ਨਾ ਆਖ ਚੁੱਪਚਾਪ ਆਪਣੇ ਕਮਰੇ ਵਿੱਚ ਜਾ ਬੈਠੀ। ਮੈਂ ਵੱਡੀ ਭੈਣ ਦਾ ਫਰਜ਼ ਨਿਭਾਉਂਦਿਆਂ ਖੁਸ਼ੀ ਨੂੰ ਸਮਝਾਉਣ ਲੱਗੀ, ਪਰ ਖੁਸ਼ੀ ਬਿਨਾਂ ਕੁਝ ਆਖਿਆਂ ਹਟਕੋਰਿਆਂ ਨਾਲ ਨਾਂਹ ਵਿੱਚ ਸਿਰ ਮਾਰਦੀ ਰਹੀ। 2 ਦਿਨ ਸਾਡੇ ਘਰ ਵਿੱਚ ਇਸੇ ਗੱਲ ਨੂੰ ਲੈ ਕੇ ਚੁੱਪੀ ਪਸਰੀ ਰਹੀ। ਮੈਂ ਚਾਹੁੰਦੀ ਸੀ ਕਿ ਛੇਤੀ ਤੋਂ ਛੇਤੀ ਖੁਸ਼ੀ ਦਾ ਘਰ ਵਸ ਜਾਵੇ ਤਾਂ ਜੋ ਉਹ ਉਸ ਮੁੰਡੇ ਨੂੰ ਹਮੇਸ਼ਾ ਲਈ ਭੁੱਲ ਜਾਵੇ ਜਿਹਨੇ ਉਸ ਦੀ ਮਾਸੂਮੀਅਤ ਨਾਲ ਪਿਆਰ ਨਾਂ ਦੀ ਖੇਡ ਖੇਡੀ। ਪਰ ਮੈਂ ਖੁਸ਼ੀ ਨਾਲ ਕੋਈ ਧੱਕਾ ਵੀ ਨਹੀਂ ਸੀ ਕਰਨਾ ਚਾਹੁੰਦੀ, ਜਿਸ ਕਾਰਨ ਖੁਸ਼ੀ ਦੇ ਮਨ ਦੇ ਕਟਹਿਰੇ ਵਿੱਚ ਸਾਰੀ ਉਮਰ ਲਈ ਮੈਂ ਦੋਸ਼ੀ ਬਣੀ ਖੜੀ ਰਹਾਂ। ਖੁਸ਼ੀ ਆਪਣੇ ਆਪ ਨੂੰ ਕੋਸਦੀ ਕਿ ਉਸ ਕਾਰਨ ਘਰ ਦੀਆਂ ਖੁਸ਼ੀਆਂ ਖੇਰੂ ਖੇਰੂ ਹੋਣ ਕਿਨਾਰੇ ਨੇ, ਪਰ ਛੇਤੀ ਹੀ ਉਸ ਦੀ ਸੋਚ ਇੱਕ ਹੋਰ ਪਰਤ ਉਧੇੜ ਕੇ ਬੈਠ ਜਾਂਦੀ ਕਿ ਮੈਂ ਇੰਨੀ ਛੇਤੀ ਕਿਵੇਂ ਇੱਕ ਇਨਸਾਨ ਨੂੰ ਵਿਸਾਰ ਕੇ ਕਿਸੇ ਦੂਜੇ ਲਈ ਆਪਣੇ ਮਨ ਵਿੱਚ ਥਾਂ ਬਣਾਵਾਂ। ਉਹ ਆਖਦੀ ਕਿ ਮੈਂ ਤਾਂ ਉਹਨੂੰ ਸੱਚਾ ਪਿਆਰ ਕੀਤਾ ਸੀ, ਉਹਦੇ ਨਾਲ ਆਪਣੀ ਰੂਹ ਦੀ ਸਾਂਝ ਪਾਈ ਸੀ, ਪਰ ਮੈਨੂੰ ਕੀ ਪਤਾ ਸੀ ਉਹ ਇੱਕ ਧੋਖਾ ਹੈ, ਇੱਕ ਛਲਾਵਾ ਹੈ। ਮੈਂ ਕਿਸੇ ਦੂਜੇ ਇਨਸਾਨ ਨੂੰ ਧੋਖਾ ਕਿਵੇਂ ਦੇ ਸਕਦੀ ਹਾਂ? ਮੈਨੂੰ ਵਕਤ ਲੱਗੇਗਾ ਉਸ ਇਨਸਾਨ ਨੂੰ ਆਪਣੇ ਮਨ ਵਿੱਚ ਬਿਠਾਉਣ ਲਈ ਜਿਹਨੂੰ ਮੈਂ ਕਦੇ ਵੇਖਿਆ ਹੀ ਨਹੀਂ, ਜਿਸ ਬਾਰੇ ਮੈਨੂੰ ਕੁਝ ਪਤਾ ਹੀ ਨਹੀਂ। ਉਸੇ ਰਾਤ ਖੁਸ਼ੀ ਨੂੰ ਆਪਣੀ ਸਹੇਲੀ ਤੋਂ ਪਤਾ ਲੱਗਿਆ ਉਸ ਮੁੰਡੇ ਬਾਰੇ ਜਿਸ ਨੂੰ ਉਹਨੇ ਕਦੀ ਆਪਣੀ ਰੂਹ ਦਾ ਹਾਣੀ ਬਣਾਇਆ ਸੀ ਕਿ ਉਹਨੂੰ ਪੁਲਿਸ ਫੜ ਕੇ ਲੈ ਗਈ
ਕਿਸੇ ਔਰਤ ਦਾ ਪਰਸ ਖੋਹਣ ਦੇ ਦੋਸ਼ ਹੇਠ।
ਇਹ ਸੁਣ ਖੁਸ਼ੀ ਅੰਦਰੋਂ ਅੰਦਰੀ ਹੋਰ ਟੁੱਟ ਗਈ ਕਿ ਉਹ ਕਿਹੋ ਜਿਹੇ ਇਨਸਾਨ ਨਾਲ ਜ਼ਿੰਦਗੀ ਜਿਉਣ ਬਾਰੇ ਸੋਚ ਬੈਠੀ ਸੀ। ਉਹ ਸੋਚਦੀ ਕਿ ਮੇਰਾ ਦਿਲ ਹੀ ਮੈਨੂੰ ਧੋਖਾ ਦੇ ਗਿਆ ਜਿਹੜਾ ਚੰਗੇ ਮਾੜੇ ਦਾ ਨਿਤਾਰਾ ਨਾ ਕਰ ਸਕਿਆ। ਉਸ ਦਿਨ ਜਦੋਂ ਉਹਨੇ ਮੰਜੇ ਤੇ ਪਈ ਆਪਣੀ ਬੇਬੇ ਨੂੰ ਤੇ ਫਿਕਰਾਂ ਲੱਦੀ ਮਾਂ ਨੂੰ ਵੇਖਿਆ ਤਾਂ ਮਨ ਹੀ ਮਨ ਫੈਸਲਾ ਕੀਤਾ ਕਿ ਉਹ ਆਪਣੇ ਪਰਿਵਾਰ ਦੀਆਂ ਖੁਸ਼ੀਆਂ ਨੂੰ ਹੋਰ ਖੇਰੂ ਖੇਰੂ ਨਹੀਂ ਹੋਣ ਦੇ ਸਕਦੀ। 2 ਦਿਨ ਆਪਣੇ ਆਪ ਨਾਲ ਜੱਦੋ ਜ਼ਹਿਦ ਤੋਂ ਬਾਅਦ ਘਰ ਵਿੱਚ ਪਸਰੀ ਚੁੱਪੀ ਨੂੰ ਖੁਸ਼ੀ ਨੇ ਸਾਕ ਲਈ ਹਾਮੀ ਭਰ ਕੇ ਦਰੜ ਦਿੱਤਾ। ਉਸ ਦੀ ਹਾਮੀ ਭਰਨ ਦੀ ਦੇਰ ਸੀ ਕਿ ਬਖਸ਼ੀਸ਼ ਕੌਰ ਦੇ ਝੁਰੜੀਆਂ ਲੱਦੇ ਮੁਰਝਾਏ ਚਿਹਰੇ ਤੇ ਰੌਣਕ ਛਾ ਗਈ। ਮਾਂ ਨੇ ਖੁਸ਼ੀ ਨੂੰ ਆਪਣੇ ਕਲਾਵੇ ਵਿੱਚ ਭਰ ਲਿਆ ਤੇ ਮੈਂ ਚਾਈਂ ਚਾਈਂ ਗੁਰਬਾਜ਼ ਨੂੰ ਫੋਨ ਲਾਇਆ ਅੱਗੇ ਗੱਲ ਤੋਰਨ ਲਈ, ਕਿਉਂਕਿ ਮੁੰਡਾ ਬਹੁਤ ਲਾਇਕ ਸੀ, ਭਾਵੇਂ ਮਾਂ ਪਿਓ ਦੇ ਪਿਆਰ ਤੋਂ ਵਾਂਝਾ ਸੀ। ਨਾਨੀ ਘਰ ਰਹਿ ਕੇ ਪਲਿਆ, ਪਰ ਵੱਡਿਆਂ ਦਾ ਇੱਜ਼ਤ ਮਾਨ ਕੀ ਹੁੰਦਾ ਚੰਗੀ ਤਰ੍ਹਾਂ ਜਾਣਦਾ ਸੀ। ਉਹ ਇੱਕ ਮਲਟੀਨੈਸ਼ਨਲ ਕੰਪਨੀ ਵਿੱਚ ਚੰਗੀ ਪੋਸਟ ਤੇ ਸੀ। ਉਸ ਨੂੰ ਅਜਿਹੀ ਜੀਵਨ ਸਾਥਣ ਦੀ ਲੋੜ ਸੀ ਜਿਹੜੀ ਉਹਦੇ ਨਾਨਾ ਨਾਨੀ ਦੇ ਘਰ ਨੂੰ ਸਾਂਭ ਸਕੇ। ਬਾਕੀ ਅਗਲੇ ਅੰਕ ਵਿੱਚ।